ਨਮਸਕਾਰ, ਮੋਗਾ ਟੁਡੇ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਸਾਥੀਓ, ਭਾਵੇਂ ਜਿਹੜਾ ਹਲੇ ਲੋਕਸਭਾ ਚੌਣਾਂ ਦਾ ਜਿਹੜਾ ਬਿਗੁਲ ਹਲੇ ਨਹੀਂ ਵੱਜਿਆ ਹੈ, ਲੇਕਿਨ ਜਿਹੜੇ ਵੱਖੋ-ਵੱਖ ਪਾਰਟੀਆਂ ਦੇ ਸੰਭਾਵੀ ਉਮੀਦਵਾਰ ਨੇ, ਉਹਨਾਂ ਵਾਸਤੇ ਮੈਂ ਕਹੂੰਗਾ ਕਿ ਇਹ ਬਿਗੁਲ ਵੱਜ ਚੁੱਕਾ ਹੈ ਤੇ ਉਹ ਲੋਕ ਜਿਹੜੇ ਆਪਦੇ ਆਪ ਨੂੰ ਸੰਭਾਵੀ ਉਮੀਦਵਾਰ ਲੈ ਰਹੇ ਨੇ, ਉਹਨਾਂ ਵੱਲੋਂ ਜਿਹੜੇ ਹਲਕੇ ਦੇ ਜਿਹੜੇ ਵੱਖੋ-ਵੱਖ ਪਿੰਡ ਨੇ, ਉਹਨਾਂ ਦਾ ਦੌਰਾ ਵੀ ਕੀਤਾ ਜਾ ਰਿਹਾ ਹੈ ਤੇ ਉਹਨਾਂ ਵੱਲੋਂ ਜਿਹੜਾ ਹੈ ਮੀਟਿੰਗਾਂ ਦਾ ਦੌਰ ਸ਼ੁਰੂ ਕਰਕੇ ਜਿਹੜਾ ਹੈ ਵੋਟਰਾਂ ਨੂੰ ਲੁਭਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ। ਤੇ ਸਾਡੇ ਨਾਲ ਅੱਜ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰ ਪਿਆਰਾ ਸਿੰਘ ਬੱਧਨੀ ਮੌਜੂਦ ਨੇ, ਜਿਹੜੇ ਕਿ ਇਸ ਵੇਲੇ ਬਤੌਰ ਜ਼ਿਲ੍ਹਾ ਸੈਕਟਰੀ ਦੀ ਭੂਮਿਕਾ ਨਿਭਾ ਰਹੇ ਨੇ ਪਾਰਟੀ ਦੇ ਵਿੱਚ। ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਹੈ, ਉਹ ਆਪਣੇ ਆਪ ਨੂੰ ਕਿਉਂ ਸੰਭਾਵੀ ਉਮੀਦਵਾਰ ਲੈਂਦੇ ਨੇ। ਜੀ ਪਿਆਰਾ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਜਿਹੜਾ ਹੈਗਾ ਜੀ ਮੋਗਾ ਟੁਡੇ ਨਿਊਜ਼ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੇ ਚੈਨਲ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਅੱਜ ਤੁਹਾਡੇ ਚੈਨਲ ਦੇ ਰਾਹੀਂ ਮੈਂ ਆਪ ਜਿਹੜੀ ਪਬਲਿਕ ਦੇ ਰੂਬਰੂ ਹੋ ਰਿਹਾ।
ਪਿਆਰਾ ਜੀ, ਤੁਸੀਂ ਆਪਣੇ ਆਪ ਨੂੰ ਕਿਉਂ ਇੱਕ ਬੈਸਟ ਕੈਂਡੀਡੇਟ ਗਿਣਦੇ ਹੋ? ਕਿਉਂਕਿ ਬਹੁਤ ਵੱਡੀ ਇੱਕ ਲਿਸਟ ਹੈ ਪਾਰਟੀ ਕੋਲ, ਫਿਰ ਵੀ ਤੁਸੀਂ ਕਿਉਂ ਸਮਝਦੇ ਹੋ ਕਿ ਪਾਰਟੀ ਤੁਹਾਨੂੰ ਜਿਹੜਾ ਹੈ ਮੌਕਾ ਦੇਵੇਗੀ?
ਮੈਂ ਦੇਖੋ 2013 ਤੋਂ ਲਗਾਤਾਰ ਨਿਰੰਤਰ ਪਾਰਟੀ ਦੀ ਸੇਵਾ ਕਰ ਰਿਹਾ ਤੇ ਵੱਖ-ਵੱਖ ਅਹੁਦਿਆਂ ਤੋਂ ਮੈਂ ਈਵਨ ਕਿ ਪੋਲਿੰਗ ਏਜੰਟ ਤੋਂ ਸ਼ੁਰੂ ਹੋ ਕੇ ਕਾਊਂਟਿੰਗ ਏਜੰਟ, ਫਿਰ ਪਾਰਟੀ ਦਾ ਸਭ ਤੋਂ ਪਹਿਲਾਂ ਅਹੁਦੇ ਹੁੰਦੇ ਸੀ ਸਰਕਲ ਇੰਚਾਰਜ, ਫਿਰ ਮੈਂ ਸਰਕਲ ਇੰਚਾਰਜ, ਫਿਰ ਆਪਣੇ ਆਪ ਨੂੰ ਇੱਕ ਹਲਕੇ ਦਾ ਸਪੀਕਰ, ਫਿਰ ਉਸ ਤੋਂ ਬਾਅਦ ਮੈਂ ਜਿਹੜਾ ਵਾਈਸ ਪ੍ਰੈਜ਼ੀਡੈਂਟ ਪੰਜਾਬ SC wing ਦਾ ਰਹਿ ਚੁੱਕਿਆ ਦੋ ਵਾਰ। ਉਸ ਤੋਂ ਬਾਅਦ ਅਲੱਗ-ਅਲੱਗ ਜਿਵੇਂ ਤਿੰਨ ਹਲਕੇ ਸਾਨੂੰ ਦਿੱਤੇ ਗਏ ਸੀ, ਉੱਥੇ ਅਬਜ਼ਰਵਰ ਵੀ ਰਿਹਾ ਤੇ ਹੁਣ ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ SC wing ਸੀਗਾ। ਤੇ ਹੁਣੇ ਜੇ ਕੁਝ ਸਮਾਂ ਪਹਿਲਾਂ ਮੈਨੂੰ ਪਾਰਟੀ ਨੇ ਮੇਰੀਆਂ ਸੇਵਾਵਾਂ ਨੂੰ ਰੱਖਦੇ ਹੋਏ ਜ਼ਿਲ੍ਹੇ ਦੇ ਵਿੱਚ ਮੇਨ ਸੈਕਟਰੀ ਤੌਰ 'ਤੇ ਲਿਆ ਗਿਆ ਤੇ ਮੈਂ ਅਲੱਗ-ਅਲੱਗ ਅਹੁਦੇ 'ਤੇ ਵਿਚਰਿਆ। ਮੈਂ ਦੋ ਵਾਰ ਜਿਹੜਾ ਵੀ ਇੱਕ ਤਾਂ ਪ੍ਰੋਫੈਸਰ ਸਾਧੂ ਸਿੰਘ ਜਦੋਂ ਦੂਸਰੀ ਵਾਰ ਚੋਣ ਲੜੇ ਸੀਗੇ, ਉਹਨਾਂ ਦਾ ਕੰਪੇਨ ਇੰਚਾਰਜ ਮੋਗੇ ਵੱਲੋਂ ਰਹਿ ਚੁੱਕਿਆ। ਫਿਰ ਸਾਡੇ 2022 ਦੇ ਵਿੱਚ ਡਾਕਟਰ ਅਮਨਦੀਪ ਅਰੋੜਾ ਜੀ MLA, ਉਹਨਾਂ ਦਾ ਵੀ ਮੈਂ ਜਿਹੜਾ ਇੱਥੇ ਮੁੱਖ ਉਹ ਕੰਪੇਨ ਸੰਭਾਲੀ ਉਹਨਾਂ ਦੀ। ਤੇ ਮੈਨੂੰ ਲੰਬਾ ਚੌੜਾ ਤਜਰਬਾ ਵੀ ਹੈ। ਮੈਂ ਵੱਖ-ਵੱਖ ਅਹੁਦਿਆਂ 'ਤੇ ਰਹਿ ਚੁੱਕਿਆ। ਮੈਂ ਪੂਰੇ ਜ਼ਿਲ੍ਹੇ ਦੀ ਛੱਡੋ, ਬਹੁਤ ਸਾਰੇ MLA ਜਿਹੜੇ ਮੇਰੇ ਦੋਸਤ ਮੇਰੇ ਨਾਲ ਦਰੀਆਂ ਵਿਛਾਉਂਦੇ ਰਹੇ, ਅੱਜ ਉਹ MLA ਆ। ਤੇ ਤਕਦੀਰ ਦੀ ਗੱਲ ਆ। ਤੇ ਮੈਂ 17 ਦੇ ਵਿੱਚ ਵੀ ਉੱਥੋਂ ਹਲਕਾ ਨਿਹਾਲ ਸਿੰਘ ਵਾਲਾ ਤੋਂ ਤੇ ਆਪਣੇ ਆਪ ਨੂੰ ਅਜਮਾਇਸ਼ ਕੀਤੀ ਸੀ, ਬਹੁਤ ਨੇੜੇ ਜਾ ਕੇ ਤੇ ਮੈਂ ਪਹੁੰਚ ਗਿਆ ਸੀਗਾ ਤਕਰੀਬਨ ਇਹ ਕੈਂਡੀਡੇਟ ਲਿਸਟ ਦੀ, ਪਰ ਤਕਦੀਰ ਦਾ ਫੈਸਲਾ ਕੁਛ ਹੋਰ ਹੁੰਦਾ। ਉੱਥੇ ਮਨਜੀਤ ਸਿੰਘ ਜੀ ਸੀਗੇ ਜਿਨ੍ਹਾਂ ਨੂੰ ਟਿਕਟ ਨਸੀਬ ਹੋਈ। ਤੇ ਮੈਂ ਫਿਰ ਵੀ ਕਿਤੇ ਨਿਰਾਸ਼ ਤਾਂ ਨਹੀਂ ਹੋਇਆ, ਕਿਉਂਕਿ ਮੈਂ ਇਹ ਸੋਚਿਆ ਸੀ ਮੈਂ ਪਾਰਟੀ ਦੇ ਵਿੱਚ ਆਇਆ ਤੇ ਪੰਜਾਬ ਦੇ ਲੋਕਾਂ ਦੇ ਲਈ ਕੁਛ ਚੇਂਜ ਕਰਨ ਦੇ ਲਈ ਆਇਆ। ਫਿਰ ਮਨਜੀਤ ਸਿੰਘ ਜੀ ਨਾਲ ਰਲ ਕੇ ਕੰਪੇਨ ਕੀਤੀ ਤੇ ਉਹਨਾਂ ਨੂੰ ਜੇਤੂ ਕਰਾਰ ਦੇ ਕੇ ਮੈਨੂੰ ਖੁਸ਼ੀ ਹੋਈ।
ਤਾਂ ਇਸ ਤਰ੍ਹਾਂ ਮੈਂ ਅੱਜ ਦੇਖਦਾ ਕਿ ਪਾਰਟੀ ਦਾ ਜਿਹੜਾ ਬੂਟਾ ਬਹੁਤ ਨਿੱਕਾ ਸੀਗਾ, ਜਿਹਨੂੰ ਅਸੀਂ ਪਾਣੀ ਦਿੱਤਾ, ਆਪਣਾ ਖੂਨ ਦਿੱਤਾ, ਅੱਜ ਉਹ ਬੂਟੇ ਨੂੰ ਫੁੱਲ ਲੱਗੇ ਆ, ਪੰਜਾਬ ਦੇ ਲੋਕ ਖੁਸ਼ਹਾਲ ਹੋਣ ਲੱਗੇ ਆ। ਤੇ ਮੈਂ ਪਾਰਟੀ ਦੀਆਂ ਬਰੀਕੀਆਂ ਚੰਗੀ ਤਰ੍ਹਾਂ ਜਾਣਦਾ, ਲੋਕਾਂ ਦੀ ਨਬਜ਼ ਚੰਗੀ ਤਰ੍ਹਾਂ ਜਾਣਦਾ, ਪਾਰਟੀ ਦੇ ਵੱਖ-ਵੱਖ ਅਹੁਦਿਆਂ ਤੋਂ ਰਿਹਾ। ਇਸ ਕਰਕੇ ਮੈਂ ਚਾਹੁੰਦਾ ਅਗਰ ਪਾਰਟੀ ਕਿਤੇ ਨਾ ਕਿਤੇ ਮੇਰੇ ਮੋਢੇ 'ਤੇ ਹੱਥ ਰੱਖਦੀ ਹੈ, ਮੇਰੇ ਸਿਰ 'ਤੇ ਹੱਥ ਰੱਖਦੀ ਆ ਲੋਕ ਸਭਾ ਫਰੀਦਕੋਟ ਲਈ, ਤੇ ਮੈਂ ਪਾਰਟੀ ਦੀ ਬਿਹਤਰੀ ਸੇਵਾ ਕਰ ਸਕਦਾ, ਲੋਕਾਂ ਦੀ ਬਿਹਤਰੀ ਸੇਵਾ ਕਰ ਸਕਦਾ।
ਪਿਆਰਾ ਜੀ, ਭਾਵੇਂ ਪੰਜਾਬ ਦੇ ਵਿੱਚ ਆਪਾਂ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਲੇਕਿਨ ਹੁਣ ਬੜਾ ਜ਼ੋਰ ਲੱਗ ਰਿਹਾ ਲੋਕਸਭਾ ਚੋਣਾਂ ਨੂੰ ਲੈ ਕੇ, ਤੇ ਤੁਸੀਂ ਕੀ ਸਮਝਦੇ ਹੋ, ਕਿਉਂ ਤੁਸੀਂ ਸਮਝਦੇ ਹੋ ਵੀ ਜਿਹੜੇ ਲੋਕ ਨੇ ਉਹਨਾਂ ਦੀ ਆਮ ਆਦਮੀ ਜਿਹੜਾ ਪਾਰਟੀ ਦਾ ਕੈਂਡੀਡੇਟ ਹੀ ਹੈ ਉਹ ਪਹਿਲੀ ਪਸੰਦ ਹੋਏਗਾ?
ਦੇਖੋ, ਲੋਕਾਂ ਨੇ ਕਿੰਨੇ ਸਾਲਾਂ ਤੋਂ ਦੇਖ ਲਈਆਂ ਬਾਕੀ ਸਰਕਾਰਾਂ ਨੂੰ, ਤੇ ਉਹਨਾਂ ਸਰਕਾਰਾਂ ਨੇ ਪੰਜਾਬ ਦਾ ਕੀ ਜਿਹੜਾ ਨਕਸ਼ਾ ਵਿਗਾੜਤਾ, ਹੁਲੀਆ ਵਿਗਾੜਤਾ। ਲੋਕਾਂ ਦੀ ਇਹ ਤਰਾਸਦੀ ਸੀ ਕਿ ਲੋਕ ਅੱਕ ਚੁੱਕੇ ਸੀ। ਲੋਕਾਂ ਨੇ ਅੱਕ ਕੇ ਉਹਨਾਂ ਲੋਕਾਂ ਨੂੰ ਇੱਕ ਕਿੱਕ ਕੀਤਾ ਤੇ ਆਮ ਆਦਮੀ ਪਾਰਟੀ ਨੂੰ ਇਹ ਸੱਤਾ 'ਚ ਲਿਆਂਦਾ। ਤੇ ਜਦੋਂ ਦੀ ਪਾਰਟੀ ਆਈ, ਇਹ ਪਾਰਟੀ ਦੇਖੋ, ਰਾਜਨੀਤਿਕ ਲੋਕ ਨਾ ਕਿਤੇ ਨਾ ਕਿਤੇ ਆਪਦੀਆਂ ਪਲਾਨਿੰਗਾਂ ਲੈ ਕੇ ਚੱਲਦੇ ਆ, ਪਰ ਸਾਡੇ ਵਿੱਚ ਅਸੀਂ ਲੋਕ ਅੱਜ ਵੀ ਮੈਂ ਕਹਿੰਦਾ ਰਾਜਨੀਤਿਕ ਨਹੀਂ, ਚਾਹੇ ਕੇਜਰੀਵਾਲ ਆ, ਚਾਹੇ ਭਗਵੰਤ ਮਾਨ, ਚਾਹੇ ਉਹਦੇ ਐਮਐਲਏ, ਅਸੀਂ ਆਮ ਘਰਾਂ 'ਚੋਂ ਉੱਠ ਕੇ ਸਿੱਧੇ ਸਾਦੇ ਲੋਕ ਆ, ਸਾਡਾ ਕੋਈ ਰਾਜਨੀਤਿਕ ਪਿਛੋਕੜ ਨਹੀਂ ਆ। ਅਸੀਂ ਪੰਜਾਬ ਦੀ ਬਿਹਤਰੀ ਲਈ ਚਾਹੁੰਦੇ ਆ। ਤੇ ਜਿੱਦਣ ਮਾਨ ਸਾਹਿਬ ਸੀਟ 'ਤੇ ਬੈਠੇ ਆ, ਇਹ ਨਹੀਂ ਕਿ ਲਾਸਟ ਵਾਲੇ ਪੰਜਵੇਂ ਸਾਲ ਜਾ ਕੇ ਕੰਮ ਕਰਾਂਗੇ, ਕਿਉਂਕਿ ਲੋਕ ਪਹਿਲੇ 4 ਸਾਲਾਂ ਨੂੰ ਭੁੱਲ ਜਾਂਦੇ ਆ ਤੇ ਅਖੀਰਲੇ ਪੰਜਵੇਂ ਸਾਲ ਯਾਦ ਰੱਖਦੇ ਆ। ਪਰ ਅਸੀਂ ਇਹ ਪਹਿਲੇ ਦਿਨ ਤੋਂ ਹੀ ਕੰਮ, ਜੇ ਮੈਂ ਗਿਣਾ ਤਾਂ ਅਸੀਂ ਕਿੰਨੀਆਂ ਹੀ ਉਹ ਸਾਡੀਆਂ ਗਰੰਟੀਆਂ ਲੈ ਕੇ ਆਏ ਸੀ 600 ਯੂਨਿਟ, ਅੱਜ ਲੋਕ ਉਹ ਦੇਖੋ 80% ਤੋਂ ਵੱਧ ਲੋਕ ਉਹਦਾ ਇੰਜੋਏ ਕਰ ਰਹੇ ਆ। ਸ਼ਹੀਦਾਂ ਦੀ ਕੋਈ ਕਦਰ ਨਹੀਂ ਸੀ ਕਰਦਾ, ਉਹਨਾਂ ਨੂੰ ਧੱਕੇ ਖਾਣੇ ਪੈਂਦੇ ਸੀ ਉਹਨਾਂ ਦੇ ਵਾਰਸਾਂ ਨੂੰ। ਅੱਜ ਜੇ ਕੋਈ ਵੀ ਸ਼ਹੀਦ ਹੁੰਦਾ, ਚਾਹੇ ਮਿਲਟਰੀ 'ਚ ਆ, ਚਾਹੇ ਉਹ ਤਕਰੀਬਨ ਸਾਡੇ ਪੁਲਿਸ ਦੇ ਵਿੱਚ ਹੈ, 1 ਕਰੋੜ ਨਾਲ ਉਹਦਾ ਸਤਿਕਾਰ ਕੀਤਾ ਜਾਂਦਾ, ਉਹਦੇ ਪਰਿਵਾਰ ਨੂੰ ਇੱਕ ਨੌਕਰੀ ਦਿੱਤੀ ਜਾਂਦੀ ਆ। ਇੱਥੇ ਮੈਂ ਗੱਲ ਕਰਨਾ ਆ ਤੇ ਕੱਲ੍ਹ ਜਾਂ ਪਰਸੋਂ ਮੇਰੇ ਖਿਆਲ ਇੱਕ ਲੜਕਾ ਕਿਸਾਨੀ ਅੰਦੋਲਨ ਦੇ ਵਿੱਚ ਸ਼ਹੀਦ ਹੋਇਆ ਤੇ ਮਾਨ ਸਾਹਿਬ ਨੇ ਦੇਖੋ ਉਸ ਬੱਚੇ ਨੂੰ 1 ਕਰੋੜ ਰੁਪਏ, ਉਹਦੇ ਪਰਿਵਾਰ ਨੂੰ, ਉਹਦੀ ਛੋਟੀ ਭੈਣ ਨੂੰ ਨੌਕਰੀ। ਕਿਤੇ ਨਾ ਕਿਤੇ ਅਸੀਂ ਲੋਕਾਂ ਦੀ ਗੱਲ ਕਰਦੇ ਹਾਂ, ਤਾਂ ਇਸ ਕਰਕੇ ਲੋਕ ਜੇ ਲੋਕਾਂ ਦੀ ਤੰਗੀ ਸਾਡੇ ਸਾਹਮਣੇ ਆਉਂਦੀ ਆ, ਅਸੀਂ ਉਹਨਾਂ ਦੀ ਨਬਜ਼ ਫੜਦੇ ਹਾਂ, ਉਹਨਾਂ ਦਾ ਹੱਥ ਫੜਦੇ ਹਾਂ, ਉਹਨਾਂ ਦਾ ਆਸਰਾ ਬਣਦੇ ਹਾਂ, ਤਾਂ ਲੋਕਾਂ ਨੂੰ ਪਤਾ ਕਿ ਆਮ ਆਦਮੀ ਪਾਰਟੀ ਇਸ ਡੁੱਬਦੀ ਨਈਆ ਨੂੰ ਪਾਰ ਕਰ ਸਕਦੀ ਆ। ਤਾਂ ਇਸ ਕਰਕੇ ਲੋਕ ਸਾਡਾ ਹੀ ਸਾਥ ਦੇਣਗੇ ਤੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਦੀ ਬਾਂਹ ਫੜਨਗੇ।
ਤੁਸੀਂ ਗੱਲ ਕੀਤੀ ਵੀ ਜਿਹੜੇ ਤੁਹਾਡੀ ਪਾਰਟੀ ਦੇ ਚਾਹੇ ਮੁੱਖ ਮੰਤਰੀ ਨੇ ਇੱਕ ਆਮ ਲੋਕ ਨੇ, ਤੇ ਪਹਿਲਾਂ ਚੋਣਾਂ ਤੋਂ ਪਹਿਲਾਂ ਵੀਆਈਪੀ ਕਲਚਰ ਖਤਮ ਕਰਨ ਦੀ ਗੱਲ ਕੀਤੀ ਗਈ ਸੀ ਤੇ ਵੀਆਈਪੀ ਕਲਚਰ ਤਾਂ ਖਤਮ ਨਹੀਂ ਹੋਇਆ, ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਇਸ ਚੀਜ਼ ਨੂੰ?
ਨਹੀਂ, ਕਿਉਂ ਨਹੀਂ ਕਲਚਰ ਖਤਮ ਹੋਇਆ? ਤੁਸੀਂ ਅੱਜ ਤੋਂ ਪਹਿਲਾਂ, ਇਹ 22 ਤੋਂ ਪਹਿਲਾਂ ਦੇਖ ਲਓ ਕਿ ਜਿਹੜਾ ਇੱਕ ਐਮਐਲਏ ਹੁੰਦਾ ਸੀ, ਉਹਦੇ ਭਾਈ ਭਤੀਜੇ ਵੀ ਕਾਰਾਂ 'ਤੇ ਦੇਖੋ ਲਾਈਟਾਂ ਲਾਈਆਂ ਫਿਰਦੇ ਸੀ। ਅੱਜ ਤੁਸੀਂ ਦੱਸੋ ਮੈਨੂੰ ਕਿਹੜੇ ਐਮਐਲਏ ਦੀ ਕਾਰ 'ਤੇ ਲਾਈਟ ਵਗੈਰਾ ਕਿੱਥੇ ਲੱਗੀ ਆ? ਜੇ ਤੁਸੀਂ ਮੈਨੂੰ ਪਤਾ ਗੱਲ ਵੀਆਈਪੀ ਕਲਚਰ ਤੋਂ ਲੈ ਕੇ ਚੱਲੇ ਕਿ ਮਾਨ ਸਾਹਿਬ ਦੀ ਸਿਕਿਉਰਿਟੀ, ਜਿਹੜੀ ਮਾਨ ਸਾਹਿਬ ਦੀ ਸਿਕਿਉਰਿਟੀ ਆ ਨਾ, ਉਹਨਾਂ ਨੂੰ ਕਈ ਵਾਰੀ ਧਮਕੀਆਂ ਮਿਲ ਚੁੱਕੀਆਂ ਲੋਕਾਂ ਤੋਂ। ਜੇ ਉਹਨਾਂ ਨੇ ਗੈਂਗਸਟਰ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਆ, ਤਾਂ ਇਹ ਸੈਂਟਰ ਸਰਕਾਰ ਨੇ ਦੇਖ ਕੇ ਕਿਹੜਾ ਬੰਦਾ ਜ਼ਿਆਦਾ ਖਤਰੇ ਵਿੱਚ ਆ, ਉਹਨਾਂ ਨੇ ਜ਼ੈਡ ਸਿਕਿਉਰਿਟੀ ਲਾਈ ਆ। ਤੇ ਜ਼ੈਡ ਸਿਕਿਉਰਿਟੀ ਦੇ ਵਿੱਚ ਜੋ ਰੂਲ ਐਂਡ ਰੈਗੂਲੇਸ਼ਨ ਹੁੰਦੇ ਆ, ਕਿੰਨੀਆਂ ਗੱਡੀਆਂ ਲੱਗਣੀਆਂ ਚਾਹੀਦੀਆਂ, ਕਿੰਨੇ ਉੱਤੇ ਸਿਪਾਹੀ ਹੋਣੇ ਚਾਹੀਦੇ ਆ, ਇਹ ਸਭ ਕੁਝ ਇੱਕ ਪ੍ਰੋਟੋਕਾਲ ਆ। ਮਾਨ ਸਾਹਿਬ ਨਹੀਂ ਇਹ ਚਾਹੁੰਦੇ ਕਿ ਹੋਣਾ, ਪਰ ਜੋ ਸਰਕਾਰ ਨੇ, ਸੈਂਟਰ ਸਰਕਾਰ ਨੇ ਦੇਖਿਆ ਕਿ ਇਸ ਬੰਦੇ ਨੂੰ ਚਾਹੀਦੀ ਹੈ ਸਿਕਿਉਰਿਟੀ, ਤਾਂ ਉਹਨੂੰ ਮੰਨਣਾ ਪਊਗਾ ਸਾਨੂੰ ਵੀ ਅਸੀਂ ਉਹ ਤੋਂ ਕਿਤੋਂ ਭੱਜ ਨਹੀਂ ਸਕਦੇ। ਪਰ ਆਮ ਤੌਰ ਤੇ ਸਾਡਾ ਕੋਈ MLA ਜਾਂ ਮੰਤਰੀ ਜਾਂ ਉਹਦਾ ਕੋਈ ਰਿਸ਼ਤੇਦਾਰ ਐ ਨਹੀਂ ਹੋਊਗਾ ਕਿ ਲੋਕਾਂ ਨੂੰ ਹਵਾ ਕਰਦਾ ਫਿਰੂਗਾ, ਲੋਕਾਂ ਦੇ ਉੱਤੇ ਗੱਡੀਆਂ ਚੜਾਉਂਦਾ ਫਿਰੂਗਾ ਜਾਂ ਆਪਦੀਆਂ ਬੱਤੀਆਂ ਲਾਉਂਦਾ ਫਿਰਦਾ, ਕਿਤੇ ਵੀ ਦਿਖਾ ਦਿਓ, ਨਹੀਂ ਆ। ਇਸ ਕਰਕੇ।
ਪਿਆਰਾ ਜੀ, ਇੱਕ ਚੋਣਾਂ ਤੋਂ ਪਹਿਲਾਂ ਬਦਲਾਵ ਦੀ ਗੱਲ ਆਈ ਸੀ, ਕਰਪਸ਼ਨ ਦੇ ਵੀ ਇੱਕ ਬੜਾ ਵੱਡਾ ਮੁੱਦਾ ਸੀਗਾ, ਨਸ਼ਿਆਂ ਦਾ ਇੱਕ ਬਹੁਤ ਵੱਡਾ ਮੁੱਦਾ ਸੀਗਾ। ਤੁਸੀਂ ਕੀ ਸਮਝਦੇ ਹੋ, ਅੱਜ ਕਰਪਸ਼ਨ ਨੂੰ ਕੋਈ ਠੱਲ ਪਈ ਹੈ ਜਾਂ ਨਸ਼ਿਆਂ ਨੂੰ ਕੋਈ ਰੁਕਿਆ? ਇੰਨੇ ਨੌਜਵਾਨਾਂ ਦੀ ਰੋਜ਼ ਜਿਹੜੀ ਮੌਤ ਹੋ ਰਹੀ ਹੈ, ਜਿਹੜੇ ਓਵਰਡੋਜ਼ ਨਾਲ ਆਪਾਂ ਦੇਖਦੇ ਹਾਂ ਮਰਦੇ ਆ, ਨਸ਼ਾ ਤਾਂ ਖਤਮ ਨਹੀਂ ਹੋਇਆ। ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਜੀ?
ਮੈਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਕਰਪਸ਼ਨ ਦੀ ਗੱਲ ਕਰਦਾ। ਕਰਪਸ਼ਨ ਦੇਖੋ, ਇਹ ਨਾ ਸਾਡੇ ਕਰਪਸ਼ਨ ਕਰਦਾ ਕੌਣ ਆ? ਅਸੀਂ ਲੋਕ ਹੀ ਆ, ਸਾਡੇ ਭੈਣ ਭਰਾ ਹੀ ਆ ਜਿਹੜੇ ਕੁਰਸੀਆਂ ਤੇ ਬੈਠੇ ਆ, ਬਿਊਰੋਕਰੇਟਸ ਆ। ਹੁਣ ਕੋਈ ਅੱਜ ਕੋਈ ਵੀ ਤੁਸੀਂ ਸਾਡਾ ਪੋਲੀਟੀਸ਼ੀਅਨ, ਸਾਡਾ MLA, ਸਾਡਾ ਮੰਤਰੀ ਜੇ ਕਰਪਸ਼ਨ ਲੈਂਦਾ ਤਾਂ ਉਹਨੂੰ ਸਾਡੀ ਪਾਰਟੀ ਸਪੇਅਰ ਨਹੀਂ ਕਰਦੀ। ਚਾਹੇ ਕਿਸੇ ਨੇ ਇੱਕ ਗੱਲ ਹੀ ਕਿਉਂ ਨਹੀਂ ਕੀਤੀ ਹੋਵੇ, ਉਹਨੂੰ ਕੱਢ ਕੇ ਬਾਹਰ ਮਾਰਿਆ ਗਿਆ। ਤੇ ਗੱਲ ਪਰ ਬਿਊਰੋਕਰੇਟਸ ਤੋਂ ਮੈਂ ਇਸ ਗੱਲ ਤੋਂ ਮੁਨਕਰ ਨਹੀਂ ਹੈਗਾ ਕਿ ਦਫ਼ਤਰਾਂ 'ਚ ਨਹੀਂ ਚੱਲਦੀ, ਚੱਲਦੀ ਆ। ਉਹਨਾਂ ਲੋਕਾਂ ਨੂੰ ਸਾਨੂੰ ਸੁਧਾਰਨ ਲਈ ਥੋੜ੍ਹਾ ਸਮਾਂ ਲੱਗੂਗਾ। ਅਸੀਂ ਇੱਕ ਜਿਹੜਾ ਢਾਂਚਾ ਜਿਹਨੂੰ ਕਹਿੰਦੇ ਆ ਵੀ ਅਸੀਂ ਬਦਲਣ ਆਏ ਆ, ਉਹਨੂੰ ਬਦਲਾਂਗੇ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ। NOC ਸੀ ਪੰਜਾਬ ਦੇ ਵਿੱਚ, ਉਹਨੂੰ ਲੈਣ ਲਈ ਲੋਕ ਪਰੇਸ਼ਾਨ ਹੁੰਦੇ ਸੀਗੇ। ਇਹਨਾਂ ਨੇ ਵੱਖੋ ਵੱਖਰੇ ਹੱਥ ਕੰਡੇ ਅਪਣਾਤੇ, ਬਾਹਰ ਬੈਠੇ ਨਕਸ਼ਾ ਬਣਾਉਣ ਵਾਲੇ, ਉਹਨਾਂ ਦੇ ਰਾਹੀਂ ਰਿਸ਼ਵਤ ਚੱਲਣ ਲੱਗ ਗਈ। ਇਹਨਾਂ ਦਾ ਪਾਕ ਦਾਮਨ ਸਾਫ਼ ਹੁੰਦਾ ਸੀ, ਅਸੀਂ ਕਿੱਥੇ ਰਿਸ਼ਵਤ ਲਈ ਆ, ਪਰ ਉਹਦੇ ਲਈ ਹੱਥ ਕੰਡੇ ਤਾਂ ਹੋਰ ਸੀ ਨਾ। ਉਹ ਚੱਕ ਕੇ ਮਾਨ ਸਾਹਿਬ ਨੇ NOC ਖਤਮ ਕਰਤੀ। ਹੁਣ ਜਦੋਂ NOC ਨਹੀਂ ਰਹੀ ਤਾਂ ਰਿਸ਼ਵਤ ਕਿੱਥੋਂ ਲੈਣਗੇ? ਸਾਨੂੰ ਇਹੋ ਜਿਹਾ ਸਿਸਟਮ ਬਦਲਣੀ, ਜਿਹਨੂੰ ਆਪਾਂ ਸਿਸਟਮ ਦੀ ਗੱਲ ਕਰਦੇ ਨਾ, ਸਿਸਟਮ ਦੇ ਵਿੱਚ ਅੱਜ ਵੀ ਬਹੁਤ ਊਣਤਾਈਆਂ ਆਈਆਂ। ਜਦੋਂ ਅਸੀਂ ਸਿਸਟਮ ਨੂੰ ਬਦਲ ਕੇ ਰੱਖ ਦਿਆਂਗੇ ਤੇ ਇਹਨਾਂ ਲਈ ਜਿਹੜੀਆਂ ਚੋਰ ਮੋਰੀਆਂ ਬਣੀਆਂ ਰਿਸ਼ਵਤ ਲਈ, ਉਹ ਆਪਣੇ ਆਪ ਖਤਮ ਹੋ ਜਾਣਗੀਆਂ। ਜੇ ਕਹੀਏ ਵੀ ਇਹਨਾਂ ਨੂੰ ਕਵਾਂਗੇ ਤੁਸੀਂ ਸੁਧਰ ਜਾਓ, ਤੁਸੀਂ ਨਾ ਰਿਸ਼ਵਤ ਲਓ, ਇਹਨਾਂ ਲੋਕਾਂ ਨੇ ਹਟਣਾ ਨਹੀਂ। ਪਰ ਸਾਨੂੰ ਸਿਸਟਮ ਬਦਲਣਾ ਪਊਗਾ, ਉਹ ਮੋਰੀਆਂ ਖਤਮ ਕਰਕੇ ਮੁੜ ਕੇ ਲੋਕਾਂ ਨੂੰ ਨਿਜਾਤ ਦਿਵਾਉਣੀ ਪਊਗੀ। ਉਹਦੇ ਲਈ ਅਸੀਂ ਲੱਗੇ ਹੋਏ ਹਾਂ, ਮਾਨ ਸਾਹਿਬ ਦੀ ਸਰਕਾਰ ਲੱਗੀ ਹੋਈ ਆ, ਸਾਡੇ MLA ਲੱਗੇ ਹੋਏ ਆ।
ਪਿਆਰਾ ਜੀ, ਜਿਵੇਂ ਅਸੀਂ ਦੇਖਿਆ ਕਿ ਦਿੱਲੀ ਦੇ ਵਿੱਚ ਜਾਂ ਹੋਰ ਸਟੇਟਾਂ ਦੇ ਵਿੱਚ, ਦੋ ਸਟੇਟਸ ਦੇ ਵਿੱਚ ਜਿਹੜਾ ਹੈਗਾ ਆਮ ਆਦਮੀ ਪਾਰਟੀ ਦਾ ਕਾਂਗਰਸ ਦੇ ਨਾਲ ਗਠਬੰਧਨ ਹੋਇਆ, ਤੇ ਜੇ ਇਹ ਹਲੇ ਪੰਜਾਬ ਦੀ ਸਥਿਤੀ ਕਲੀਅਰ ਨਹੀਂ ਹੋਈ ਹੈ, ਤੇ ਜੇ ਸਥਿਤੀ ਪੰਜਾਬ 'ਚ ਆਉਂਦੀ ਹੈ, ਤੁਸੀਂ ਕੀ ਸਮਝਦੇ ਹੋ ਜਿਹੜੀ ਫਰੀਦਕੋਟ ਦੀ ਜਿਹੜੀ ਲੋਕਸਭਾ ਸੀਟ ਹੈ ਉਹਦੇ ਸਮੀਕਰਨ ਬਦਲ ਸਕਦੇ ਆ? ਫਿਰ ਉਹ ਸੀਟ ਹੋ ਸਕਦਾ ਕਾਂਗਰਸ ਦੇ ਪਾਲੇ ਚਲੀ ਜਾਵੇ।
ਨਹੀਂ, ਸਭ ਤੋਂ ਪਹਿਲੀ ਤਾਂ ਗੱਲ ਦੇਖੋ, ਇਹ ਮੇਰੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ। ਇਹ ਸਾਡੇ ਜਿਹੜੇ ਸੀਨੀਅਰ ਲੀਡਰਸ਼ਿਪ ਆ, ਉਹਨਾਂ ਨੇ ਜਿਹੜਾ ਇਹ ਕਰਨਾ ਗਠਬੰਧਨ। ਪਰ ਮੈਂ ਜੇ ਪਰਸਨਲ ਲੈ ਚਾਹਾਂ ਤਾਂ ਮੈਂ ਚਾਹੂੰਗਾ ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ, ਇੱਕ ਚੰਗੀ ਗੱਲ ਆ। ਦੇਖੋ, ਜੇ ਕਾਂਗਰਸ ਨਾਲ ਸਮਝੌਤਾ ਹੁੰਦਾ, ਜੋ ਇਸ ਵਕਤ ਸਾਨੂੰ ਲੜਾਈ ਆ ਨਾ ਸਾਡੀ, ਜੋ ਮੋਦੀ ਦੇ ਖਿਲਾਫ ਆ, ਮੋਦੀ ਨੂੰ ਪਾਸੇ ਹਟਾਉਣਾ, ਦੇਸ਼ ਦੇ ਹਿੱਤ ਵਿੱਚ ਆ, ਕਿਉਂਕਿ ਮੋਦੀ ਨੇ ਬਹੁਤ ਕੁਛ ਦੇਖੋ ਚਾਹੇ ਚਾਹੇ ਵਾਲਾ ਕਰਕੇ ਬਹੁਤ ਸਾਰੇ ਇਹੋ ਜਿਹੇ ਸਰਕਾਰੀ ਮਹਿਕਮੇ ਉਹਨੂੰ ਪ੍ਰਾਈਵੇਟ ਕਰਤੇ, ਜਿਹੜੇ ਤੇ ਅਡਾਨੀ ਅੰਬਾਨੀ ਨੂੰ ਵੇਚਤੇ, ਸਾਨੂੰ ਅੰਦਰ ਖਾਤੇ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ। ਤੇ ਫਿਰ ਇਹਨੇ ਕਿੰਨੀਆਂ ਇਹੋ ਜਿਹੀਆਂ ਜਿਹੜੇ ਸੀ ਅੱਜ ਕਿਸਾਨ ਰੁਲਦੇ ਫਿਰਦੇ ਆ, ਉਹਨਾਂ ਨਾਲ ਦੇਖੋ ਇਹਦੇ ਪੁਰਾਣੇ ਭਾਸ਼ਣ ਕੱਢ ਕੇ ਦੇਖੋ, ਤੇ ਇਹ ਕਹਿੰਦਾ ਸੀ ਕਿਸਾਨਾਂ ਦੇ ਹੱਕ ਵਿੱਚ ਇਹ ਮਿਲਣਾ ਚਾਹੀਦਾ ਸਭ ਕੁਝ, ਤੇ ਅੱਜ ਉਹ ਗੱਲਾਂ ਕਿੱਥੇ ਆ? ਜੇ ਇਹਦੇ ਗੱਲ ਕਰੀਏ 400 ਰੁਪਏ ਦਾ ਸਿਲੰਡਰ ਸੀ ਤੇ ਉਦੋਂ ਇਹ ਨਾਅਰੇ ਲਾਉਂਦੇ ਸੀ, ਗਲਾਂ ਤੇ ਸਿਲੰਡਰ ਪਾ ਕੇ ਸਿਰ ਤੇ ਰੱਖ ਕੇ ਇਹ ਉੱਥੇ ਲੋਕ ਸਭਾ ਦੇ ਵਿੱਚ ਜਾਂਦੇ ਸੀ। ਅੱਜ 800 ਤੋਂ ਉੱਪਰ 1000 ਰੁਪਏ ਸਿਲੰਡਰ ਹੋ ਗਿਆ। ਅੱਜ ਉਹ ਗੱਲਾਂ ਕਿੱਥੇ? ਇਹ ਸਾਰਾ ਕੁਝ ਬਾਕੀ ਨਾ ਦੇਸ਼ ਦੇ ਹਿੱਤ ਵਿੱਚ ਨਹੀਂ ਹੈ। ਮੋਦੀ ਨੇ ਲੋਕਾਂ ਨੂੰ ਉਲਝਾ ਲਿਆ ਸਿਰਫ ਧਾਰਮਿਕ ਮਸਲੇ ਵਿੱਚ ਦਿਖਾ ਕੇ ਵੀ ਧਾਰਮਿਕ ਮੁੱਦੇ ਵਿੱਚ ਪਾਤੇ, ਜਾਤ ਪਾਤ ਦਾ ਅੱਜ ਹਿੰਦੂ ਮੁਸਲਮ ਖੜਾ ਕਰਤਾ ਇਹਨੇ ਸਿਸਟਮ ਨੂੰ ਸਾਰਾ, ਜਿਹੜਾ ਕਿ ਦੇਸ਼ ਦੇ ਹਿੱਤ ਵਿੱਚ ਨਹੀਂ। ਸਾਨੂੰ ਮੋਦੀ ਨੂੰ ਹਟਾਉਣ ਦੇ ਲਈ ਅਗਰ ਕਾਂਗਰਸ ਨਾਲ ਅਸੀਂ ਗਠਬੰਧਨ ਵੀ ਕਰਦੇ ਹਾਂ ਤਾਂ ਕੋਈ ਮਾੜੀ ਗੱਲ ਨਹੀਂ ਆ। ਅਗਰ ਸਾਨੂੰ ਕੋਈ, ਮੈਂ ਇਹ ਸੋਚਾਂ ਕਿ ਫਰੀਦਕੋਟ ਮੇਰੇ ਹਿੱਸੇ ਆਉਣੀ ਚਾਹੀਦੀ ਹੈ, ਨਹੀਂ। ਜੇ ਫਰਜ਼ ਕਰੋ ਸਰਕਾਰ ਸਾਡੀ ਸੀਨੀਅਰ ਲੀਡਰਸ਼ਿਪ ਕਿਤੇ ਨਾ ਕਿਤੇ ਗਠਬੰਧਨ ਕਰਦੀ ਆ, ਤੇ ਗਠਬੰਧਨ ਦੇ ਵਿੱਚ ਮੈਂ ਕਹਿੰਦਾ ਜੇ ਹੁਣ ਸਾਡੇ ਕੋਲ ਇੱਕ ਦੀ ਸੀਟ ਰਹਿੰਦੀ ਸੀ, ਪਰ ਜੇ ਅਸੀਂ ਗਠਬੰਧਨ ਕਰ ਲਾਂਗੇ ਫਿਰ 13 ਦੀਆਂ 13 ਸੀਟਾਂ ਪੰਜਾਬ ਦੀਆਂ ਉਹ ਗਠਬੰਧਨ ਜਿੱਤੂਗਾ। ਇਸ ਕਰਕੇ ਮੈਂ ਬਿਲਕੁਲ ਹੱਕ ਦੇ ਵਿੱਚ ਆ। ਜੇ ਸਾਡੀ ਸਰਕਾਰ ਜਾਂ ਸਾਡੀ ਸੀਨੀਅਰ ਲੀਡਰਸ਼ਿਪ ਇਹ ਸੋਚਦੀ ਆ ਕਿ ਗਠਬੰਧਨ ਹੋਣਾ ਚਾਹੀਦਾ ਤਾਂ ਮੈਂ ਵੀ ਉਹਦੇ ਹੱਕ ਵਿੱਚ ਆ। ਗਠਬੰਧਨ ਹੋਣਾ ਬਹੁਤ ਜ਼ਰੂਰੀ ਹੈ ਮੋਦੀ ਨੂੰ ਹਟਾਉਣ ਲਈ।
ਤੇ ਕਿਸਾਨੀ ਅੰਦੋਲਨ ਦੀ ਆਪਾਂ ਗੱਲ ਕਰੀਏ, ਤੁਸੀਂ ਉਹਨੂੰ ਕਿਸ ਤਰ੍ਹਾਂ ਵੇਖਦੇ ਹੋ ਜੀ ਪੰਜਾਬ ਦੇ ਹਿੱਤ ਵਿੱਚ?
ਦੇਖੋ, ਪੰਜਾਬ ਦੇ ਤਾਂ ਬਹੁਤ ਸਾਰੇ ਲੋਕ ਕਹਿੰਦੇ ਯਾਰ ਕਿਸਾਨ ਤਾਂ ਕਮਲੇ ਆ ਵੀ ਐਵੇਂ ਤੀਜੇ ਕੁ ਦਿਨ ਧਰਨਾ ਲਾਉਂਦੇ ਆ, ਪਰ ਇੱਦਾਂ ਨਹੀਂ। ਇੱਕ ਗੱਲ ਮੈਂ ਦੱਸਦਾ, ਇੱਕ ਜਿਸ ਬੰਦੇ ਨੇ ਇਹ ਪੈਨ ਵੀ ਬਣਾਇਆ, ਇਹ ਚਾਹੇ 2 ਰੁਪਏ ਦਾ ਬਣਿਆ ਤੇ ਚਾਹੇ 5 ਰੁਪਏ ਦਾ ਬਣਿਆ, ਉੱਤੇ ਪੈਕਿੰਗ ਦੇ ਉਹਨੇ ਲਿਖਤਾ 10 ਰੁਪਏ। ਕਿਹਨੂੰ ਪੁੱਛਿਆ? ਕਿਸੇ ਨੂੰ ਵੀ ਨਹੀਂ ਪੁੱਛਿਆ। ਆਪਣੀ ਉਹਨੇ ਮੈਨੂਫੈਕਚਰਿੰਗ ਕਾਸਟ ਕੱਢੀ। ਕਿਸਾਨ ਕਹਿੰਦੇ ਜਿੰਨੀ ਸਾਡੀ ਲਾਗਤ ਲੱਗੀ ਆ, ਜਿੰਨੀ ਸਾਡੀ ਲੇਬਰ ਲੱਗੀ ਆ, ਉਹਦਾ ਸਾਨੂੰ 50% ਦੇ ਦਿਓ, ਤਾਂ ਕਿ ਜੇ ਫਰਜ਼ ਕਰ ਲਓ ਸਾਨੂੰ 10 ਰੁਪਏ ਨੂੰ ਕਣਕ ਜਾਂ ਪੈਂਦੀ ਆ ਤਾਂ ਉਹਦਾ ਸਾਡੀ ਲੇਬਰ, ਸਾਡੇ ਉੱਤੇ ਰੇਹ ਪਾਣੀ ਲੱਗ ਕੇ ਜਿੰਨਾ ਖਰਚਾ ਆਉਂਦਾ, ਉਹ ਸਾਨੂੰ ਪ੍ਰੋਫਿਟ ਦੇ ਵਜੋਂ ਮਿਲਣਾ ਚਾਹੀਦਾ। ਮੈਂ ਤੁਹਾਨੂੰ ਇੱਥੇ ਇੱਕ ਗੱਲ ਹੋਰ ਜੋੜ ਦਿਆਂ, ਬਿਹਾਰ ਦੇ ਜਾਂ ਯੂਪੀ ਦੇ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੂੰ ਅਸੀਂ ਭਈਏ ਕਹਿੰਦੇ ਆ, ਉਹ ਸਾਡੇ ਕੋਲੇ ਆਉਂਦੇ ਆ, ਇੱਥੇ ਲੇਬਰ ਕਰਦੇ ਆ। ਉਹਨਾਂ ਨੂੰ ਜਾ ਕੇ ਪੁੱਛੋ ਕੀ ਕਹਿੰਦਾ ਮੇਰੇ ਕੋਲ 10 ਵਿੱਘੇ ਆ, ਪਰ 20 ਵਿੱਘੇ ਆ। ਪਰ ਉਹ ਲੋਕ ਅੱਜ ਮਜ਼ਦੂਰੀ ਕਰਦੇ ਆ 10-10 20-20 ਵਿੱਘਿਆਂ ਦੇ ਮਾਲਕ ਹੋਣ ਦੀ ਵਾਸਤੇ, ਕਿਉਂਕਿ ਉੱਥੇ MSP ਨਹੀਂ ਆ। ਉੱਥੇ ਝੋਨਾ 1200 ਰੁਪਏ ਨੂੰ ਵਿਕੀ ਜਾਂਦਾ, 2250 ਰੁਪਏ ਨੂੰ ਵਿਕੀ ਜਾਂਦਾ। ਜੇ ਅੱਜ ਇਹ ਝੋਨਾ 1200 ਰੁਪਏ ਨੂੰ ਵਿਕੂਗਾ ਤਾਂ ਕਿਸਾਨ ਮਜ਼ਦੂਰੀ ਕਰੂਗਾ, ਇਸ ਕਰਕੇ ਭੁੱਖਾ ਮਰੂਗਾ। ਤਾਂ ਇਸ ਕਰਕੇ ਉਹਦਾ ਹੱਕ ਬਣਦਾ, ਉਹਦਾ ਰਾਈਟ ਬਣਦਾ ਕਿ ਜਿਹੜੀ ਉਹ ਚੀਜ਼ ਪੈਦਾ ਕਰਦਾ ਉਹਦੇ ਉੱਤੇ ਜਿਹੜਾ MSP, minimum support price, ਉਹਨੂੰ ਮਿਲਣਾ ਚਾਹੀਦਾ, ਤਾਂ ਕਿ ਆਪਦੇ ਬੱਚੇ ਪਾਲ ਸਕੇ, ਆਪਦਾ ਜਿਹੜਾ ਖੇਤੀਬਾੜੀ ਅੱਗੇ ਤੋਰ ਸਕੇ। ਦਿਨ ਬ ਦਿਨ ਅਸੀਂ ਦੇਖੋ ਡੀਜ਼ਲ ਵੱਧ ਰਿਹਾ, ਜਿੰਨੇ ਸੀਗੀਆਂ ਸਾਡੀਆਂ ਰਸਾਇਣਿਕ ਖਾਦਾਂ ਵੱਧ ਰਹੀਆਂ ਜਾਂ ਹੋਰ ਸਪਰੇਅ ਕਰਨ ਵਾਲੀ ਵੱਧ ਰਿਹਾ, ਤੇ ਫਿਰ ਕਿਸਾਨ ਨੂੰ ਕਿਉਂ ਨਹੀਂ ਇਹ ਮੁੱਲ ਹੈਗਾ? ਇਸ ਕਰਕੇ ਉਹਨਾਂ ਦਾ ਕੋਈ ਸ਼ੌਕ ਨਹੀਂ ਆ। ਕੱਲ੍ਹ ਜਿਹੜਾ ਇੱਕ ਮੁੰਡਾ ਮਰਿਆ ਸ਼ੁਭਕਰਨ, ਦੇ ਇਕੱਲਾ ਸੀਗਾ, ਬਾਕੀ ਦੋ ਭੈਣਾਂ ਸੀਗਾ, ਪਿਓ ਵੀ ਉਹਦੀ ਮਾਂ ਵੀ ਹੈ ਨਹੀਂ ਗੀ, ਉਹ ਵਿਚਾਰਾ ਮੁੰਡਾ ਉੱਥੇ ਸ਼ਹੀਦ ਹੋ ਗਿਆ। ਹੋਰ ਕਿੰਨੇ ਜ਼ਖਮੀ ਹੋਏ। ਕਿਸੇ ਦਾ ਮਰਨ ਨੂੰ ਮੈਂ ਬੈਠਾ, ਤੁਸੀਂ ਬੈਠਾ, ਮੈਂ ਤੁਹਾਨੂੰ ਪੁੱਛਦਾ, ਸਾਡਾ ਦਿਲ ਕਰਦਾ ਵੀ ਅਸੀਂ ਐਵੇਂ ਮਰੀਏ? ਉਹ ਆਪ ਕਹਿੰਦੇ ਵੀ ਅਸੀਂ ਲੁੱਟੇ ਗਏ ਇੱਕ ਤਰ੍ਹਾਂ ਦਾ। ਜੇ MSP ਇਹਨੇ ਤਿੰਨੇ ਕਾਨੂੰਨ ਮੰਨ ਕੇ ਹਾਂ ਕਰਕੇ ਉਸ ਤੋਂ ਬਾਅਦ MSP ਤੇ ਕੋਈ ਕੁਝ ਕੀਤਾ ਹੀ ਨਹੀਂਗਾ, ਤੇ ਕਿਸਾਨਾਂ ਨੂੰ ਇਸ ਕਰਕੇ ਮਜਬੂਰਨ ਦੁਬਾਰਾ ਜਿਹੜਾ ਧਰਨਾ ਲਾਉਣਾ ਪਿਆ। ਅੱਜ ਦੇਖੋ ਸੜਕਾਂ ਤੇ ਰੁਲਣਾ ਕਿੰਨਾ ਕੋਈ ਸੌਖਾ ਕੰਮ ਥੋੜ੍ਹੀ, ਕਿੰਨਾ ਔਖਾ। ਮੈਂ ਕਿਸਾਨਾਂ ਦੇ ਬਿਲਕੁਲ ਹੱਕ ਦੀ ਗੱਲ ਕਰ ਰਿਹਾ।
ਤੇ ਮੋਦੀ ਦੀ ਸਰਕਾਰ ਆ ਜਿਹੜੀ, ਉਹ ਬਹੁਤ ਵਧੀਆ ਕੰਮ ਨਹੀਂ ਕਰ ਰਹੇ। ਤਾਂ ਇਸ ਕਰਕੇ ਮੈਂ ਚਾਹਾਂ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਮੈਂ ਕੱਲ੍ਹ ਵੀ ਖੜ੍ਹਾ ਸੀ, ਸਾਡੀ ਪਾਰਟੀ ਵੀ ਖੜ੍ਹੀ ਆ, ਅਸੀਂ ਡਟ ਕੇ ਖੜ੍ਹੇ ਹਾਂ।
ਪਿਆਰਾ ਸਿੰਘ ਜੀ, ਇਹ ਤਾਂ ਗੱਲ ਹੋ ਗਈ ਵੀ ਜੇ ਆਪਾਂ ਨੂੰ ਪਾਰਟੀ ਟਿਕਟ ਦਿੰਦੀ ਹੈ। ਇੱਕ ਤਾਂ ਜੇ ਚਲੋ ਆਪਾਂ ਨੂੰ ਟਿਕਟ ਮਿਲਦੀ ਹੈ, ਮੌਕਾ ਦਿੰਦਾ ਰੱਬ, ਤੇ ਗਾਂਹ ਵੀ ਆਪਾਂ ਨੂੰ ਜਿਹੜਾ ਹੈ ਤਰੱਕੀਆਂ ਮਿਲਦੀਆਂ, ਤੇ ਤੁਹਾਨੂੰ ਕੀ ਲੱਗਦਾ ਵੀ ਤੁਸੀਂ ਹਲਕੇ ਵਾਸਤੇ ਤੁਹਾਡੀ ਕੀ ਜਿਹੜੀ ਹੈ ਪ੍ਰੈਫਰੈਂਸ ਕੀ ਰਹੇਗੀ?
ਦੇਖੋ, ਜਿਹੜਾ ਫਰੀਦਕੋਟ ਲੋਕਸਭਾ ਏਰੀਆ ਹੈ, ਇਹ ਜੋ ਮੇਰੀ ਸੋਚ ਆ, ਇੰਡਸਟਰੀ ਦੇ ਤੌਰ 'ਤੇ ਬੜਾ ਪਛੜਿਆ ਹੋਇਆ। ਅਗਰ ਅਸੀਂ ਨੌਜਵਾਨਾਂ ਨੂੰ ਵਿਦੇਸ਼ੋਂ ਜਾਣੋਂ ਰੋਕਣਾ ਤਾਂ ਜਾਂ ਨਸ਼ਿਆਂ ਨੂੰ ਠੱਲ੍ਹ ਪਾਉਣੀ ਆ, ਤਾਂ ਕਿਤੇ ਨਾ ਕਿਤੇ ਰੋਜ਼ਗਾਰ ਸਥਾਪਿਤ ਕਰਨਾ ਪਊਗਾ। ਰੋਜ਼ਗਾਰ ਸਥਾਪਿਤ ਜਿਹੜਾ ਉਹ ਇੰਡਸਟਰੀ ਕਰ ਸਕਦੀ ਆ। ਸੈਂਟਰ ਕੋਲੋਂ ਡਿਮਾਂਡ ਕਰਾਂਗੇ, ਖਿੱਚ ਕੇ ਲਿਆਵਾਂਗੇ ਕਿ ਫਰੀਦਕੋਟ ਲੋਕਸਭਾ ਹਲਕੇ ਵਿੱਚ ਵੱਧ ਤੋਂ ਵੱਧ ਇੰਡਸਟਰੀਆਂ ਲਾਈਆਂ ਜਾਣ। ਇੱਕ ਚੀਜ਼ ਹੋਰ ਮੈਂ ਸਮਝਦਾ, ਇੰਡਸਟਰੀ ਵੀ ਅੱਗੇ ਜਿਹੜੀ ਫਰਦਰ ਆ, ਉਹ ਜੇ ਖੇਤੀ ਨਾਲ ਸੰਬੰਧਿਤ ਅਸੀਂ ਛੋਟੇ ਛੋਟੇ ਯੂਨਿਟ ਲਾਵਾਂਗੇ ਜਿਹਨਾਂ ਦੇ ਵਿੱਚ ਪ੍ਰੋਸੈਸਿੰਗ ਹੋਏਗੀ, ਤਾਂ ਕਿਸਾਨਾਂ ਨੂੰ ਲਾਹੇਵੰਦ ਵੀ ਮਿਲੇਗਾ ਅਤੇ ਨੌਜਵਾਨਾਂ ਨੂੰ ਉਹਦੇ ਵਿੱਚ ਰੋਜ਼ਗਾਰ ਵੀ ਮਿਲੇਗਾ। ਤਾਂ ਮੇਰੇ ਇਲਾਕੇ ਦੀ ਜਿਹੜੀ ਆ ਉਹ ਬਹੁਤ ਵਧੀਆ ਇੱਕ ਸਫਲਤਾਪੂਰਵਕ ਪ੍ਰੋਸੈਸਿੰਗ ਹੋ ਜੂਗੀ, ਇਲਾਕਾ ਤਰੱਕੀ 'ਤੇ ਆ ਜਾਏਗਾ।
ਤੇ ਪਿਆਰਾ ਸਿੰਘ ਜੀ, ਹੁਣ ਇੱਕ ਅਖੀਰਲਾ ਸਵਾਲ, ਜੇ ਆਪਾਂ ਨੂੰ ਪਾਰਟੀ ਵੱਲੋਂ ਟਿਕਟ ਨਹੀਂ ਮਿਲਦੀ ਹੈ ਤੇ ਆਪਣੀ ਅਗਲੀ ਰਣਨੀਤੀ ਕੀ ਰਹੇਗੀ?
ਇਹ ਸਵਾਲ ਦਾ ਜਵਾਬ ਮੈਂ 17 'ਚ ਦੇ ਚੁੱਕਿਆ। 17 ਦੇ ਵਿੱਚ ਵੀ ਮੈਂ ਪ੍ਰਮੁੱਖ ਦਾਅਵੇਦਾਰ ਸੀ ਨਿਹਾਲ ਸਿੰਘ ਵਾਲਾ ਤੋਂ। ਮੈਂ ਔਰ ਮਨਜੀਤ ਸਿੰਘ ਅਤੇ ਇੱਕ ਲੜਕਾ ਹੋਰ ਕੰਪੀਟੀਟਰ ਸੀ ਅਸੀਂ, ਅਤੇ ਮੈਂ ਚੱਲ ਰਿਹਾ ਸੀ ਟੋਪ 'ਤੇ। ਕਿਤੇ ਨਾ ਕਿਤੇ ਮੈਨੂੰ ਇਹ ਵੀ ਸੀ ਕਿ ਟਿਕਟ ਦਿੱਲੀ ਤੋਂ ਫਾਈਨਲ ਹੋਣ ਵਾਲੀ ਆ। ਚਲੋ, ਜਦੋਂ ਅਸੀਂ ਚੈਨਲਾਂ 'ਤੇ ਦੇਖਿਆ ਕਿ ਮਨਜੀਤ ਸਿੰਘ ਬਿਲਾਸਪੁਰੀ ਨੂੰ ਟਿਕਟ ਮਿਲ ਗਈ, ਤਾਂ ਮੈਨੂੰ ਬਹੁਤ ਸਾਰੇ ਪੱਤਰਕਾਰਾਂ ਦੇ ਠਾਹ ਠਾਹ ਸਵਾਲ ਵੱਜੇ ਕਿ ਤੁਸੀਂ ਪ੍ਰਮੁੱਖ ਦਾਅਵੇਦਾਰ ਸੀ, ਹੁਣ ਤੁਸੀਂ ਕੀ ਕਰੋਗੇ? ਤਾਂ ਮੇਰਾ ਇੱਕੋ ਜਵਾਬ ਉਦੋਂ ਵੀ ਅਤੇ ਹੁਣ ਵੀ ਇਹ ਸੀ, ਦੇਖੋ, ਅਸੀਂ ਲੋਕਾਂ ਦੀ ਸੇਵਾ ਲਈ ਆਏ ਹਾਂ, ਅਸੀਂ ਇੱਕ ਰਾਜਨੀਤੀ ਨਹੀਂ ਬਦਲਣ ਆਏ, ਅਸੀਂ ਇੱਕ ਸਿਸਟਮ ਬਦਲਣ ਆਏ ਹਾਂ। ਅੱਜ ਵੀ ਜੇ ਅਸੀਂ ਦੋ ਸਟੇਟਾਂ ਵਿੱਚ ਆਪਣੀ ਇੱਕ ਸੱਤਾ ਲਿਆਂਦੀ ਆ, ਤਾਂ ਉਹਦੇ ਨਾਲ ਅਸੀਂ ਇੱਕ ਪੈਰ ਹੀ ਰੱਖਿਆ। ਅੱਗੇ ਕੰਮ ਬਹੁਤ ਵੱਡੇ ਵੱਡੇ ਹੋਣੇ ਆ ਜਿਹਦੇ ਵਿੱਚ ਲੋਕ ਦੇਖਣਗੇ ਕਿ ਰਾਜ ਹੁੰਦਾ ਸੀ ਤਾਂ ਇੱਦਾਂ ਹੁੰਦਾ। ਤਾਂ ਪੂਰੇ ਸਿਸਟਮ ਨੂੰ ਅਸੀਂ ਬਦਲਣਾ, ਸਿਸਟਮ ਨੂੰ ਬਦਲਣੀ। ਜੇ ਅਗਰ ਮੈਨੂੰ ਵੀ ਟਿਕਟ ਨਹੀਂ ਮਿਲਦੀ, ਚਾਹੇ ਮੈਂ ਉਸ ਸਿਸਟਮ ਦੇ ਵਿੱਚ ਇੱਕ ਸਿਪਾਹੀ ਹਾਂ, ਤਾਂ ਕੋਈ ਕਿੰਤੂ ਪਰੰਤੂ ਨਹੀਂ ਰਹੇਗਾ। ਜਿਵੇਂ ਮੈਂ 17 ਵਾਰ ਟਿਕਟ ਮਨਜੀਤ ਨੂੰ ਮਿਲਣ 'ਤੇ ਮੇਰਾ ਪੂਰਾ ਦਿਮਾਗ ਸੀ ਕਿ ਮਨਜੀਤ ਜਿੱਤਣਾ ਚਾਹੀਦਾ। ਅਗਰ ਮਨਜੀਤ ਜਿੱਤਦਾ ਨਹੀਂ ਆ ਤਾਂ ਮੇਰੇ 'ਤੇ ਕਲੰਕ ਆਏਗਾ ਕਿ ਪਿਆਰਾ ਸਿੰਘ ਨੂੰ ਟਿਕਟ ਨਹੀਂ ਮਿਲੀ ਅਤੇ ਇਹਨੇ ਮਨਜੀਤ ਹਰਾਤਾ। ਉਸੇ ਤਰ੍ਹਾਂ ਕੋਈ ਵੀ ਕੈਂਡੀਡੇਟ ਪਾਰਟੀ ਜੋ ਮੇਰੇ ਨਾਲੋਂ ਬਿਹਤਰ ਪਾਰਟੀ ਨੂੰ ਲੱਗੂਗਾ, ਅਗਰ ਪਾਰਟੀ ਲਿਆਉਣਾ ਚਾਹੇ ਤਾਂ ਮੈਂ ਡਟ ਕੇ ਉਹਦੇ ਨਾਲ ਖੜੂੰਗਾ, ਪੂਰੀ ਪੁਰਜੋਰ ਮਿਹਨਤ ਕਰਕੇ ਉਹਨੂੰ ਜਿਤਾਉਣ ਦੀ ਕੋਸ਼ਿਸ਼ ਕਰੂੰਗਾ, ਤਾਂ ਕਿ ਜਿਹੜੀ ਸਾਡੀ ਫਰੀਦਕੋਟ ਦੀ ਆਵਾਜ਼, ਪੰਜਾਬ ਦੀ ਆਵਾਜ਼ ਦਿੱਲੀ ਤੱਕ ਪਹੁੰਚ ਸਕੇ, ਇੱਥੋਂ ਦੀਆਂ ਲੋਕਾਂ ਦੀ ਜੋ ਘਾਟ ਆ ਉਹ ਦਿੱਲੀ ਤੋਂ ਪੂਰੀ ਕਰਾ ਸਕੀਏ।
ਜੀ, ਭਾਵੇਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਜਿਹੜਾ ਹਲੇ ਹੈਗਾ ਲੋਕਸਭਾ ਚੋਣਾਂ ਦਾ ਜਿਹੜਾ ਐਲਾਨ ਨਹੀਂ ਹੋਇਆ ਪੰਜਾਬ ਵਾਸਤੇ, ਤੇ ਨਾ ਹੀ ਹਲੇ ਜਿਹੜੀ ਕਿਸੇ ਵੀ ਰਾਜਨੀਤਿਕ ਪਾਰਟੀ ਵੱਲੋਂ ਹਲੇ ਜਿਹੜੀ ਹੈ ਕੋਈ ਆਪਣੇ ਕੈਂਡੀਡੇਟਸ ਦਾ ਐਲਾਨ ਕੀਤਾ ਗਿਆ ਹੈ, ਲੇਕਿਨ ਇਹ ਨੇ ਪਿਆਰਾ ਸਿੰਘ ਬੱਧਨੀ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਸਕਰੀय ਭੂਮਿਕਾ ਨਿਭਾ ਰਹੇ ਨੇ ਤੇ ਇਹਨਾਂ ਨੇ ਆਪਣੀ ਟਿਕਟ ਵਾਸਤੇ ਦਾਅਵੇਦਾਰੀ ਠੋਕੀ ਹੈ। ਲੇਕਿਨ ਫਿਲਹਾਲ ਨਾਲ ਇਹਨਾਂ ਨੇ ਇੱਕ ਬਹੁਤ ਵਧੀਆ ਗੱਲ ਕਹੀ ਹੈ, ਜੇ ਪਾਰਟੀ ਇਹਨਾਂ ਨੂੰ ਟਿਕਟ ਨਾਲ ਨਹੀਂ ਨਵਾਜਦੀ ਤੇ ਜਿਹੜੇ ਵੀ ਪਾਰਟੀ ਜਿਹੜੇ ਵੀ ਕੈਂਡੀਡੇਟ ਨੂੰ ਚੰਗਾ ਸਮਝੇਗੀ, ਇਹ ਉਹਦਾ ਸਾਥ ਦੇਣਗੇ। ਮੋਗਾ ਟੁਡੇ ਨਿਊਜ਼ ਲਈ ਸਹਿਯੋਗੀ ਅਸ਼ੋਕ ਮੋਰਿਆ ਦੇ ਨਾਲ munishjindal, ਮੋਗਾ।